ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਦੂਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਆਪਾਂ ਖੜੇ ਹਾਂ, ਠੀਕ ਆ ਜੀ। ਮੱਲਾਂ ਵਾਲੇ ਤੋਂ ਕੋਈ 3-4 ਕਿਲੋਮੀਟਰ ਦੀ ਸਾਰੀ ਦੂਰੀ ਆ ਪਿੰਡ ਦੂਲੇ ਵਾਲੇ ਦੀ। ਫੱਤੇ ਵਾਲਾ ਪਿੰਡ, ਆਛੀ ਕੇ, ਮਾਛੀ ਕੇ ਤੇ ਫਤਿਹਗੜ੍ਹ ਸਭਰਾ, ਠੀਕ ਹੈ ਜੀ। ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ ਇਧਰਲੇ ਪਾਸੇ ਪਿੰਡ ਆ ਜਾਂਦੇ ਆ। ਤੇ ਜੋਬਨ ਵੀਰ ਦੇ ਕੋਲ ਆਏ ਆ ਦੋਸਤੋ। ਤਕਰੀਬਨ ਪਹਿਲਾਂ ਵੀ ਆਪਾਂ ਤੁਹਾਨੂੰ ਜਦੋਂ ਵੀ ਵੀਰ ਕੋਈ ਇੱਕ ਦੋ ਨਗ ਨਵੇਂ ਲੈ ਕੇ ਆਉਂਦਾ, ਠੀਕ ਆ ਜੀ, ਵਪਾਰ ਲਾਈਨ ਦੇ ਵਿੱਚ, ਤੇ ਤੁਹਾਡੇ ਸਾਹਮਣੇ ਆਪਾਂ ਪੇਸ਼ ਜ਼ਰੂਰ ਕਰ ਦਿੰਦੇ ਆ। ਅੱਗੋਂ ਕੋਈ ਵੀ ਫਾਰਮਰ ਭਰਾ ਆਪਦੀ ਤਸੱਲੀ ਕਰਕੇ ਮਾਲ ਲੈ ਕੇ ਜਾਵੇ, ਠੀਕ ਹੈ ਜੀ। ਚਾਹੇ ਵੀਰ ਜੋਬਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਚਾਹੇ ਹੋਰ ਕਿਸੇ ਵੀ ਵਪਾਰੀ ਘਰ ਦੇ ਘਰੋਂ ਆਪਾਂ ਵੀਡੀਓ ਖਾਸ ਤੌਰ ਤੇ ਬਣਾਉਨੇ ਆ, ਤਾਂ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣਾ ਕੰਮ ਹੁੰਦਾ ਵੀ ਸਿਰਫ ਤੁਹਾਨੂੰ ਕੋਈ 2, 4, 5 ਮਿੰਟ ਦੀ ਵੀਡੀਓ ਬਣਾ ਕੇ ਚੰਗੀ ਤਸੱਲੀ ਨਾਲ ਮਾਲ ਦਿਖਾ ਦੇਣਾ। ਉਸ ਤੋਂ ਬਾਅਦ ਤੁਸੀਂ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਆਨਲਾਈਨ ਸੌਦਾ ਕਰਨਾ ਚਾਹੇ ਇੱਥੇ ਆਣ ਕੇ ਕਰਨਾ, ਉਹ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਉੱਪਰ ਡਿਪੈਂਡ ਆ। ਪੈਸੇ ਲਾਉਣੇ ਹੁੰਦੇ ਆ ਕਿਸੇ ਵੀਰ ਨੇ, ਤਸੱਲੀ ਬਣਦੀ ਸਰਦੀ ਜ਼ਰੂਰ ਕਰੋ। ਅੱਜ 10 ਤਰੀਕ ਆ, 10 ਦਸੰਬਰ, ਤੇ ਸਮਾਂ ਮਾਰਨਿੰਗ ਦੇ ਕੋਈ 9:30, 10 ਕੁ ਵਜੇ ਦਾ ਟਾਈਮ ਆ, ਠੀਕ ਆ ਜੀ। ਦੋ ਵਹਿੜਾਂ ਦਿਖਾਉਣੀਆਂ ਤੁਹਾਨੂੰ, ਇੱਕ ਤੋਕੜ, ਇੱਕ ਸੂਈ ਸਵਾਈ ਆ, ਮਗਰ ਵੱਛਾ ਮੇਲ ਕਾਫ। ਪੂਰੀ ਗੱਲਬਾਤ ਕਰਦੇ ਆ। ਫਿਰੋਜ਼ਪੁਰ ਵੀ ਉੱਥੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਤੇ ਆ। ਸਭ ਤੋਂ ਪਹਿਲਾਂ ਜੋਬਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਠੀਕ ਠਾਕ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਬੜੇ ਵਧੀਆ ਜੋਬਨ, ਠੀਕ ਠਾਕ ਵੀਰੇ।
ਚਲੋ ਵਧੀਆ ਹੀ ਚਾਹੀਦੇ, ਹੋਰ ਠੀਕ ਠਾਕ? ਸਿਹਤਾਂ ਕਾਇਮ ਨੇ?
ਬਹੁਤ ਵਧੀਆ ਵੀਰੇ, ਠੀਕ ਠਾਕ ਹੈ।
ਹਾਂਜੀ।
ਜੋਬਨ, ਤਕਰੀਬਨ ਮਾਲ ਤੁਸੀਂ ਦੱਸਿਆ ਵੀ ਕੱਲ ਪਰਸੋਂ ਵੀ ਦੋ ਕੁ ਵਹਿੜਾਂ ਚੰਗੀਆਂ ਸੀ, ਫਿਲਹਾਲ ਉਹ ਵਿਕ ਗਈਆਂ, ਜਰਸੀ ਦੇ ਵਿੱਚ ਵੀ ਆਈਆਂ ਸੀ, ਕੋਈ ਇੱਕ ਅੱਧੀ ਵਹਿੜ ਸਾਹੀਵਾਲ ਦੇ ਵਿੱਚ ਕ੍ਰੋਸ ਅੰਗ ਸੀ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਅੱਜ ਫੇਰ ਆਪਣੇ ਕੋਲ ਜਿਹੜੀ ਇੱਕ ਵਹਿੜ ਤਾਂ ਨਵੀਂ ਆਪਾਂ ਆਹ ਦਿਖਾ ਦੇਣੀ ਆ, ਜਿਹੜੀ ਵਹਿੜ ਆਈ ਆਪਣੇ ਕੋਲ ਹਨਾ, ਸੂਈ ਸਵਾਈ ਹੈ ਤੇ ਇੱਕ ਤੋਕੜ ਆ, ਦੋ ਹੀ ਨਗ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਦੋ ਹੀ ਦੋ ਜੀ।
ਠੀਕ ਹੈ ਭਰਾ, ਤੇ ਸ਼ੁਰੂਆਤ ਕਰਦੇ ਆ ਜੋਬਨ ਪਹਿਲੇ ਨੰਬਰ ਤੋਂ, ਇਸੇ ਵਹਿੜ ਤੋਂ ਹੀ ਕਰ ਲਾ ਮੇਰਾ ਭਰਾ, ਠੀਕ ਹੈ ਜੀ। ਤੇ ਪੂਰੀ ਤਸੱਲੀ ਨਾਲ ਇਹਦੀ ਡਿਟੇਲ ਦੇ ਦਈਏ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ।
ਮਤਲਬ ਵੱਛੀ ਸੂਆ ਕਿੰਨਵਾਂ?
ਵੀਰੇ ਪਹਿਲਾ ਸੂਆ ਵੱਛੀ।
ਪਹਿਲਾ ਸੂਆ, ਠੀਕ ਆ।
ਹਾਂਜੀ।
ਕੋਈ ਸਮਾਂ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਵੀਰੇ ਕੋਈ 10 ਕੁ ਦਿਨ ਦੇ ਲਾਗੇ ਬੰਨੇ, ਮੈਲਾ ਮਾਰਨ ਦੇ ਮੈਲਾ ਵੀ ਵੈੜ।
ਠੀਕ ਹੈ ਜੀ, ਠੀਕ ਹੈ, 10 ਕੁ ਦਿਨ ਦੇ ਲਾਗੇ ਤਾਗੇ ਹੋ ਗਿਆ ਟਾਈਮ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਗਰ ਬੱਚਾ ਆ ਗਿਆ ਹਨਾ। ਲਓ ਜੀ, ਮਗਰ ਮੇਲ ਕਾਫ ਆ।
ਹਾਂਜੀ।
ਆਹ ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆਪਾਂ, ਤਸੱਲੀ ਨਾਲ ਚੈੱਕ ਕਰ ਲਓ। ਇਹ ਮਗਰ ਬੱਚਾ ਮੇਲ ਕਾਫ ਆ। ਓਕੇ ਜੋਬਨ, ਪਹਿਲਾ ਸੂਆ ਪਲੂਣ ਵੱਛੀ ਆ, ਇਸ ਵਕਤ 10 ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਦੇ ਰਹੀ ਆ, ਕਿੰਨਾ ਚੋ ਰਹੇ ਆਪਾਂ?
ਦੁੱਧ ਵੀਰੇ ਇਹਦੇ ਥੱਲੇ 10 ਲੀਟਰ ਹੋਊ, ਪਰ ਆਪਾਂ 9 ਕੁ ਲੀਟਰ, 8 9 ਲੀਟਰ ਆਣੇ ਆਪਾਂ ਦੋ ਵੇਲਿਆਂ ਦਾ।
ਠੀਕ ਹੈ ਜੀ, 8 ਬਾਹਰ ਤੇ 9, 8 9 ਦੇ ਦਰਮਿਆਨ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੈਸੇ ਚੋਣ ਚਵਾ ਦੀ ਮਤਲਬ ਚੰਗੀ ਆ, ਕੋਈ ਲੱਤ ਛੱਡ ਮਾਰਨ ਵਾਲੀ ਤੇ ਨਹੀਂ?
ਬਹੁਤ ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਭੋਰਾ ਜਿੰਨੀ ਵੀ ਨਹੀਂ।
ਠੀਕ ਆ, ਇਹਦਾ ਫੇਸ ਮਾੜਾ ਖੋਲਿਆ ਜਾਂ ਜੋਬਨ, ਖੋਲ ਕੇ ਪੂਰਾ ਤਸੱਲੀ ਨਾਲ ਹੀ ਦਿਖਾਉਣੇ ਆ ਭਰਾਵਾਂ ਨੂੰ। ਸੋ ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਡੱਬੀ ਵੈੜ ਆ, ਠੀਕ ਆ ਜੀ। ਲੇਵੇ ਅਡਰ ਦੀ ਕੁਆਲਿਟੀ ਪੂਰੀ ਤਸੱਲੀ ਨਾਲ ਦਿਖਾਉਣੇ ਆ। ਮਾਰਨਿੰਗ ਇਹ ਜੋਬਨ ਹੁਣ 10, 10:30 ਵਜੇ ਦਾ ਟਾਈਮ ਆ ਲੱਗ ਸਮ।
ਹਾਂਜੀ ਹਾਂਜੀ।
ਮਾਰਨਿੰਗ ਚਵਾਈ ਤੁਸੀਂ ਕਰ ਹੀ ਲਈ ਜਾਂਦੀ।
ਹਾਂਜੀ ਹਾਂਜੀ।
ਠੀਕ ਆ, ਦੋਨੋਂ ਵਹਿੜਾਂ ਚੋਲੀਆਂ ਨਾ।
ਹਾਂਜੀ ਹਾਂਜੀ ਦੋਨੋਂ।
ਲਓ ਜੀ, ਮਾਰਨਿੰਗ ਜਿਹੜੀ ਦੋਸਤੋ ਚਵਾਈ ਇਹਨਾਂ ਦੀ ਹੋਈ ਆ, ਕੋਈ 6-7 ਵਜੇ ਦੇ ਆਣ ਬਾਣ ਇਹਨਾਂ ਚਵਾਈ ਕਰ ਲਈ ਆ।
ਉਹ ਮੇਰਾ ਭਰਾ ਪਸ਼ੂ ਜਿਹੜੇ ਸੂਏ ਸਵਾਏ ਆ, ਚਲੋ ਹਰੇਕ ਭਰਾ ਨੂੰ ਆਪਾਂ ਵਾਰੀ-ਵਾਰੀ ਬੇਨਤੀ ਕਰਦੇ ਆ ਵੀ ਚੋ ਕੇ ਜ਼ਰੂਰ ਵੇਖਿਆ ਕਰੋ, ਠੀਕ ਆ ਜੀ।
ਕਹੇ ਦੋ।
ਚਾਹੇ ਵੀਰ ਜੋਬਨ ਦਾ ਘਰ ਆ, ਚਾਹੇ ਆਪਾਂ ਮੈਂ ਆਪਦੇ ਖੁਦ ਹੀ ਘਰੋਂ ਕਿਉਂ ਨਾ ਵੀਡੀਓ ਬਣਾ ਕੇ ਪਾ ਰਿਹਾ ਵਾਂ, ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਪੈਸੇ ਲਾਉਣੇ ਆ ਕਿਸੇ ਭਰਾ ਨੇ, ਠੀਕ ਆ ਜੀ, ਅਤਬਾਰ ਚਾਹੇ ਆਨਲਾਈਨ ਬਿਲਕੁਲ ਸਿਸਟਮ ਲੰਬਾ ਚੱਲੇ, ਇਸ ਕਰਕੇ ਮੇਰਾ ਭਰਾ ਤਸੱਲੀ ਜ਼ਰੂਰ ਕਰੋ। ਬਾਕੀ ਰੰਗ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਆ ਚੈੱਕ ਕਰੋ। ਆ ਦੇਖੋ ਜੀ, ਠੀਕ ਆ ਜੀ। ਸੋ ਮੂੰਹ ਮੱਥੇ ਦੀ ਚੰਗੀ ਆ। ਥੋੜਾ ਜੋਬਨ ਐ ਨੂੰ ਤੋਰਿਆ ਜੇ, ਐ ਨੂੰ। ਇੱਥੇ ਮਾੜਾ ਖਿਲਾਰ ਲਿਆ ਜੇ ਹਨਾ, ਥਣ ਥੁਣ ਵਿਖਾਈਏ ਭਰਾਵਾਂ ਨੂੰ ਇੱਕ ਵਾਰੀ। ਹਾਂ, ਆਹ ਦੇਖੋ ਜੀ, ਠੀਕ ਆ ਜੀ।
ਥਣ ਗੋਲ ਤਾਂ ਵੀਰੇ ਬਹੁਤ ਵਧੀਆ ਲੰਮਾ ਲੱਗਾ।
ਲਓ ਜੀ, ਬਿਲਕੁਲ ਪਤਲੇ ਪੂਣੀ ਵਰਗੇ ਥਣ ਆ ਦੇਖੋ।
ਬਹੁਤ ਬਹੁਤ ਚੱਡਾ ਸਾਫ਼ ਹੈ। ਵਿਰਲ ਚ ਵੀ ਆ ਥਣ ਤੇ ਚੱਡਾ ਉਸ ਤਰ੍ਹਾਂ ਵੀ ਬਹੁਤ ਜ਼ਿਆਦਾ ਸਾਫ਼ ਹੈ।
ਹਾਂ ਹਾਂ
ਵੈੜ ਡਰਦੀ ਪਈ ਕਦੀ।
ਹਾਂ ਜੀ, ਜਾਂ ਘਰੋਂ ਕਈ ਵਾਰ ਪਹਿਲੀ ਵਾਰੀ ਬਾਹਰ ਵਪਾਰ ਲੈਣ ਦੇ ਵਿੱਚ ਆਇਆ, ਥੋੜਾ ਡਰਦਾ ਡੁੱਕਰਦਾ। ਬਾਕੀ ਵਹਿੜ ਚੰਗੀ ਆ, ਸਾਫ ਸੁਥਰੀ ਆ, ਰੰਗ ਬਾਜ, ਉਤੋਂ ਚਮਕ ਦਮਕ ਪੂਰੀ ਆ। ਆ ਚੈੱਕ ਕਰੋ ਮੇਰਾ ਵੀਰ।
ਥਣ ਚੱਡੇ ਦੇ ਬਹੁਤ ਸਾਫ਼ ਆ।
ਹਾਂ, ਓਕੇ ਜੋਬਨ, ਧਾਰਾਂ ਦੀ ਜੇਕਰ ਗੱਲ ਕਰੀਏ, ਕਈ ਵਾਰ ਭਰਾ ਅਣਜਾਣ ਤੋਂ ਅਣਜਾਣ ਵੀ ਸੌਦਾ ਕਰ ਲੇ, ਚਵਾਈ ਕੋਈ ਮਤਲਬ ਇਹ ਤਾਂ ਨਹੀਂ ਵੀ ਕਿਸੇ ਥਣ ਦੇ ਵਿੱਚੋਂ ਧਾਰ ਬਾਅਦ ਘਾਟ ਕੋਈ ਦੂਜੀ ਤੀਜੀ ਗੱਲ?
ਬਿਲਕੁਲ ਨਹੀਂ ਜੀ, ਬਿਲਕੁਲ।
ਠੀਕ ਹੈ ਭਰਾ। ਲਓ ਵੀ ਇਹ ਗੱਲ ਜਿਹੜੀ ਦੋਸਤੋ ਮੇਨ ਆ, ਪੁੱਛਣੀ ਜ਼ਰੂਰੀ ਆ।
ਨਾ ਭੂਰ, ਨਾ ਭੂਰ ਤੇ ਨਾ ਕੋਈ ਛੱਟਾ।
ਹਾਂ, ਆਹ ਦੇਖੋ ਜੀ ਬੈਕ ਸਾਈਡ ਤੋਂ, ਠੀਕ ਦੀ ਵੀ ਲੋੜ ਨਹੀਂ। ਜੂਟ ਪਾਉਣਾ ਕਿਸੇ ਨੇ ਪਾ ਲੇ ਭੈਣ ਭਰਾ ਨੇ, ਠੀਕ ਆ ਜੀ, ਨਹੀਂ ਪਾਉਣਾ ਨਾ ਪਾਇਓ। ਵੀ ਹੁਣ ਆਪਾਂ ਮੌਕੇ ਤੇ ਵਿਖਾ ਰਹੇ ਆ ਵੀ ਇਹ ਨਹੀਂ ਹੈਗਾ ਕਿ ਵੀ ਕੋਈ ਲੱਤ ਛੱਡ ਮਾਰੋ।
ਵੇਖੋ ਵੀਰੇ, ਵੇਖੋ ਧਾਰਨਾ, ਵੇਖੋ ਨਾਲ ਚਵਾਈ।
ਹਾਂ, ਲੈ ਵੀ ਬਹੁਤ ਵਧੀਆ।
ਦੇਖੋ ਬੰਬੇ ਪਾਸ ਕਿ ਨਹੀਂ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਇਹ ਚਵਾਈ ਲੱਗੀ ਆ ਕਰਮਾਂ ਵਾਲੀ ਨੂੰ। ਤੇ ਇਹਦਾ ਜੋਬਨ ਮੁੱਲ ਦੱਸ ਦੇ ਦਈਏ ਕਿੰਨੇ ਦੀ?
ਮੁੱਲ ਦਾ ਵੀਰੇ ਜੇ ਆਪਾਂ ਹਿਸਾਬ ਲਾਈਏ ਤੇ ਜਿਹਨੇ ਮੇਰੇ ਭਰਾ ਨੇ ਕਿਸੇ ਨੇ ਪਾਲੀ ਘਰੇ, ਖਰਚੇ ਨਾਲ ਪਸ਼ੂ ਤਿਆਰ ਹੁੰਦਾ ਉਵੇਂ ਤਾਂ ਹੁੰਦਾ ਹੀ ਨਹੀਂ।
ਆਹ ਖਰਚਾ ਫਿਰ ਖਾ ਕੇ ਕਰਮ ਵਾਲਾ ਐਡਾ ਪਸ਼ੂ ਤਿਆਰ ਹੁੰਦਾ।
ਭਲਵਾਨ ਹੋ ਗਿਆ, ਡੰਗਰ ਹੋ ਗਿਆ, ਇਹ ਘਰ ਖਾ ਗਏ, ਤੁਹਾਨੂੰ ਪਤਾ ਵੀ ਤਗੜੇ ਹੁੰਦੇ ਕਿ ਨਹੀਂ।
ਆ ਘਰ ਖਾ ਕੇ ਪਲਦੇ ਬਣਦੇ ਆ। ਬਿਲਕੁਲ ਬਿਲਕੁਲ।
ਹਾਂਜੀ, ਤੇ ਆਪਾਂ ਵੀਰੇ ਮੁੱਲ ਬਿਲਕੁਲ ਜਾਇਜ਼ ਰੱਖਣਾ, ਲੋਕਾਂ ਦਾ ਕੰਮ ਨਹੀਂ ਕਰਨਾ।
ਆ ਆ
ਵਾ 38,000 ਰੁਪਈਆ ਦਾ ਮੁੱਲ ਕਰਦੇ ਆ।
38,000।
ਹਾਂਜੀ, ਤੇ ਲੈਣ ਦੇਣ ਆਪਾਂ 35,000 ਰੁਪਈਆ।
35 ਦੀ ਕਰਦੇ ਲੈਸ।
ਹਾਂਜੀ, ਤੁਸੀਂ ਕਰ ਦਿਓ,
ਦੋ ਹੀ ਛੱਡ ਦੇ ਕਿ ਤਿੰਨ ਛੱਡ ਕੇ ਸੌਰ ਜੂ ਕੰਮ?
ਦੋ ਛੱਡ ਦਿਓ। ਮੈਂ ਤੁਹਾਨੂੰ ਪਤਾ ਮਾਰਜਨ ਮੈਂ ਕਿੰਨਾ ਕੁ ਰੱਖਦਾ।
33,000 ਦੀ ਦੇ ਦੇ ਯਾਰ, ਫਿਰ ਕਿਹੜੀ ਗੱਲ ਆ।
ਹਾਂ, ਮੈਂ ਤੁਹਾਨੂੰ ਪਤਾ 1000 2000 ਤੇ ਡੰਗਰ ਦੇ ਦਿੰਦਾ ਹੁੰਦਾ।
ਕਿ ਚਲੋ 1000 2000 ਕਮਾਉਣਾ ਵੀ ਆ, ਵਪਾਰ ਦਾ ਕੰਮ ਆ, ਖੁਰਮ ਵਧਾਉਣ ਡਏ ਆ।
ਹਾਂ, ਕਿਉਂ ਮੈਂ ਕਦੀ ਆਪਾਂ ਕਦੀ ਲਾਲਚ ਨਹੀਂ ਕੀਤਾ, 1000 2000 ਦੇ ਕੇ ਤੇ ਡੰਗਰ ਦੇ ਦਈਦਾ ਆਪਾਂ ਉਸੇ।
ਠੀਕ ਆ ਭਰਾ। ਲਓ ਵੀ ਅੱਜ ਇਹ 33,000 ਦੀ ਜੋਬਨਾਂ ਦਾ ਵੀ ਦੇ ਦਿਆਂਗੇ, ਹਾਂ ਨਾ।
ਹਾਂਜੀ, ਬਾਕੀ ਪਾਸਿਓਂ ਇਹ 33,000 ਦੀ ਇਹੋ ਜਿਹੀ ਕੋਈ ਵੈੜ ਨਹੀਂ ਦੇ ਸਕਦਾ ਮੈਂ, ਇਹ ਗੱਲ ਆ ਨਾ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ।
ਹਾਂਜੀ,
ਲਓ ਵੀ ਵਹਿੜ ਚੰਗੀ ਆ, ਰੰਗ ਬਾਜ ਆ, ਬਾਕੀ ਪਸੰਦ ਆਊਗੀ ਭਰਾਵਾਂ ਨੂੰ। ਅੱਗੇ ਜੋਬਨ ਸੈਕਿੰਡ ਨੰਬਰ ਤੇ ਤੋਕੜ ਵਹਿੜ ਦਾ ਕੀ ਵੀਰ ਬਾਈ?
ਕਿੰਨਾ ਦੁੱਧ ਹੈ ਇਸ ਵਕਤ ਇਹਦੇ ਥੱਲੇ?
ਦੁੱਧ ਵੀਰੇ ਇਸ ਵਕਤ ਇਹਦੇ ਥੱਲੇ 7 ਕੁ ਲੀਟਰ ਪੱਕਾ ਹੈਗਾ, 7 ਹੋ ਜੇ 8 ਹੋ ਜੇ, 7 ਕੁ ਲੀਟਰ ਦੇ।
ਠੀਕ ਹੈ। 7 ਲੀਟਰ।
ਹਾਂਜੀ, ਤੇ ਫਿਰ ਇਹਨੂੰ ਦੂਜਾ ਟੀਕਾ ਭਰੀਚਾ, ਜੇ ਤਾਂ ਅਸੀਂ ਮੰਨ ਚੱਲੋ ਵੀ ਚੈੱਕ ਕਰਾ ਲੈਣੀ ਹੈ ਅੱਜ ਭਲਕ, ਫਿਰ ਹੋਰ ਰੇਟ ਹੋ ਜਾਊਗਾ।
ਠੀਕ ਹੈ। ਹਾਂ ਹਾਂ।
ਜੇ ਕਿ ਮਤਲਬ ਮਨ ਚ ਨਾ ਹੁਣ, ਹਾਂ, ਤੇ ਉਹਦਾ ਰੇਟ ਆਪਾਂ ਹੁਣ ਕਰ ਦਿੰਨੇ ਆ।
ਉਹ ਵੇਲੀ ਨਿਕਲੀ ਖਾਲੀ ਜੇ ਗਈ ਹਨਾ। ਠੀਕ ਹੈ ਭਰਾ।
ਹਾਂਜੀ।
ਉਹ ਚੈੱਕ 2 ਕੁ ਮਹੀਨੇ ਹੋ ਗਏ ਕਿ ਕਿੰਨੇ?
2.5 ਕੁ ਮਹੀਨੇ ਹੋ ਗਏ ਆ।
ਆ ਜੇ ਤਾਂ ਚੈੱਕ ਨਿਕਲ ਆਈ।
ਆਉਣਾ ਡਾਕਟਰ ਸਾਹਿਬ ਨੇ ਸ਼ਾਮ ਨੂੰ, ਪਹਿਲਾਂ ਚੈੱਕ ਕਰਨ ਲੱਗੇ ਕਰਾਓ।
ਹਾਂ, ਚਲੋ ਚੈੱਕ ਦਾ ਰੇਟ ਵੀ ਦੱਸ ਦਿਆ ਜੇ, ਜੇ ਚੈੱਕ ਨਿਕਲ ਆਈ ਤੇ ਉਹ ਭੈਣ ਭਰਾਵਾਂ ਨੂੰ ਉਹ ਰੇਟ ਦਾ ਦੇ ਦਿਆ ਜੇ। ਜੇ ਖਾਲੀ ਨਿਕਲੀ ਤੇ ਫਿਰ ਆਪਾਂ ਕਰ ਹੀ ਦੇਣਾ ਮੁੱਲ।
ਹਾਂ, ਤੇ ਫਿਰ ਜਿਹੜਾ ਆਪਾਂ ਰੇਟ ਕੀਤਾ ਉਹ ਤੁਹਾਨੂੰ ਦਵਾਂਗੇ।
ਕੱਢਿਓ ਬਾਹਰ ਇਹਨੂੰ, ਇੱਕ ਵਾਰੀ ਤੋੜ ਕੇ ਦਿਖਾਈਏ। ਲਓ ਜੀ, ਦੋ ਰੇਟ ਅੱਜ ਕਰ ਦਿਆਂਗੇ। 2.5 ਮਹੀਨਿਆਂ ਦੀ ਇਹ ਬਣੀ ਸੌਰੀ ਆ ਤੇ ਜੇਕਰ ਗੱਭਣ ਨਿਕਲ ਆਉਂਦੀ ਆ ਕਰਮਾਂ ਵਾਲੀ, ਰੇਟ ਇਹਦਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਜੇਕਰ ਖਾਲੀ ਨਿਕਲੀ, ਡਾਕਟਰ ਸਾਹਿਬ ਤੋਂ ਵੈਸੇ ਤੁਸੀਂ ਵੀ ਕਰਕੇ ਕਾਲ ਫੋਨ ਪੁੱਛ ਲਿਆ ਜੇ, ਜਿਹੜੇ ਡਾਕਟਰ ਤੋਂ ਜੋਬਨ ਨੇ ਚੈੱਕ ਕਰਾਉਣੀ ਆ।
ਆਪਦੀ ਚੈੱਕ ਕਰਵਾ ਕੇ ਇੱਥੋਂ ਲੈ ਕੇ ਜਾਵੇ, ਫਿਰ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਜਿਹੜਾ ਵੀ ਕਿਸੇ ਆਉਣਾ।
ਹਾਂ, ਬਸ ਬਸ। ਮਤਲਬ ਚਲੋ ਜਦੋਂ ਵੀ ਤੇਰਾ ਸੌਦਾ ਹੁੰਦਾ ਕਿਸੇ ਨਾਲ, ਉਦੋਂ ਡਾਕਟਰ ਨੂੰ ਵੀ ਸੱਦ ਲਿਆ ਜੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਮਤਲਬ ਜਾਂ ਯੈਸ ਤੇ ਜਾਂ ਨੋ ਹੋ ਜਾਊਗੀ, ਫਿਰ ਨੋ ਦਾ ਰੇਟ।
ਨਹੀਂ ਨਹੀਂ, ਆਪਾਂ ਕੰਮ ਹੋਰ, ਆਪਾਂ ਪਹਿਲਾਂ ਨਾ ਇਹਨੂੰ ਚੈੱਕ ਕਰਵਾ ਲੈਣਾ, ਠੀਕ ਆ, ਫਿਰ ਐਵੇਂ।
ਹਾਂ, ਮੈਂ ਤਾਂ ਉਹੀ ਗੱਲ ਕਰਦਾ ਵੀ ਜੋਬਨ ਚਾਹੇ ਬੇਸ਼ੱਕ ਡਾਕਟਰ ਦੇ ਨਾਲ ਹੀ ਗੱਲ ਕਰਾ ਦਿਓ, ਜ਼ਿੰਮੇਵਾਰ ਬੰਦਾ।
ਹਾਂ ਹਾਂ ਹਾਂ, ਬਿਲਕੁਲ ਐਵੇਂ।
ਹਾਂ, ਦੁੱਧ ਕਿੰਨਾ, 7 ਕਿ 6
7 ਲੀਟਰ ਵੀਰੇ ਦੇ ਥੱਲੇ ਹੈਗਾ ਦੁੱਧ ਪੱਕਾ, 7 ਹੋ ਜੇ 7.5 ਹੋ ਜੇ।
ਹੈਗਾ? 7, ਠੀਕ ਆ।
ਹਾਂਜੀ, ਵੈਸੇ ਤੁਹਾਨੂੰ ਪਤਾ ਡੰਗਰ ਹੀ ਹਜੇ ਹੁਣ ਸਾਰੇ ਚੋਏ ਆ ਤੇ ਹੁਣ
ਲਓ ਜੀ, 7 7.5 ਲੀਟਰ ਦੁੱਧ ਵੀਰ ਦੱਸ ਰਿਹਾ। ਸੋ ਕੱਦ ਢਾਂਚੇ ਦੀ ਵੱਡੀ ਹੈ, ਥੋੜਾ ਵਿਖਾਲਾ ਦੱਖ ਨਹੀਂ ਪਸ਼ੂ ਨੇ ਦੇਣੀ ਕਿਉਂਕਿ ਮਾਰਨਿੰਗ ਪਹਿਲਾਂ ਵੀ ਜ਼ਿਕਰ ਕੀਤਾ ਵੀ ਚਵਾਈ ਇਹਨਾਂ ਦੀ ਹੋ ਗਈ ਆ। ਲਿਆਓ ਮੋੜ ਲਿਆਓ।
ਤੇ ਦੂਜੇ ਨੰਬਰ ਤੇ ਇਹ ਦੂਜਾ ਹੈਗੀ ਕੰਪੈਕਟ ਜੇ ਆਰਡਰ ਦੀ ਆ ਵੀ ਵੱਡੀ ਕਰਕੇ ਇਹਨਾਂ ਇਹਨੂੰ ਦੁੱਧ, ਇਹਨਾਂ ਦੁੱਧ ਇਹਨੂੰ ਕੀ ਆਂਦਾ ਇਹਨਾਂ ਦੁੱਧ।
ਠੀਕ ਆ, ਠੀਕ ਆ। ਨਾ ਕੱਦ ਢਾਂਚੇ ਦੀ ਵੱਡੀ ਆ, ਕੱਦ ਢਾਂਚਾ ਕੋਈ ਛੋਟਾ ਨਹੀਂਗਾ। ਤੇ 2.5 ਮਹੀਨਿਆਂ ਦੀ ਇਹ ਬਣੀ ਸੌਰੀ ਆ, ਨਿਕਲ ਆਉਂਦੀ ਆ ਉਹ ਮੇਰਾ ਭਰਾ। ਠੀਕ ਆ ਜੀ, ਪਹਿਲਾਂ ਵੀ ਆਪਾਂ ਤੁਹਾਨੂੰ ਵੇਰਵੇ ਸਹਿਤ ਗੱਲਬਾਤ ਸਮਝਾਤੀ ਆ, ਉਦਾਂ ਗੱਲ ਹੋ ਜੂਗੀ। ਖਾਲੀ ਨਿਕਲੀ ਤੇ ਖਾਲੀ ਦਾ ਰੇਟ ਹੁਣ ਵੀ ਆਪਾਂ ਕਰਦੇ ਆਂਗੇ। ਠੀਕ ਆ ਜੀ, ਚੈੱਕ ਪਾਸ ਨਿਕਲੀ ਤੇ ਚੈੱਕ ਪਾਸ ਦਾ ਰੇਟ ਜਿਹੜਾ ਉਹ ਵੱਖਰੇ ਤੌਰ ਤੇ ਹੋ ਜਾਊਗਾ। ਠੀਕ ਆ, ਬਾਕੀ ਵੱਡੇ ਹਾਈਟ ਕੱਦ ਬੁੱਤ ਵਿੱਚ ਆ। ਹੁਣ ਦੂਜੇ ਸੂਬੇ 'ਚ ਚੱਲਣ ਦੀ ਤੀਜੇ ਹਫ਼ਤੇ ਗੱਭਣ ਹੋਊਗੀ ਹਨਾ, ਜੇ ਨਿਕਲ ਆਉਂਦੀ ਆ।
ਹਾਂਜੀ,
ਠੀਕ ਆ ਜੋਬਨ, ਲੈ ਚਲੋ ਭਰਾ, ਠੀਕ ਲੈ ਚਲੋ। ਲਓ ਜੀ, ਆਹ ਕਰੋ ਚੈੱਕ। ਠੀਕ ਆ ਜੀ, ਮਾਰੋ ਨਿਗਾਹ। ਬਾਕੀ ਲੇਵਟੀ ਲੂਵਟੀ ਤੁਹਾਡੇ ਸਾਹਮਣੇ ਆ। ਬਾਕੀ ਚਾਰੇ ਥਣ ਚੱਲਣ ਚੁੱਲਣ ਦੇ ਵਿੱਚ ਕੋਈ ਮੁਸ਼ਕਲ ਤਾਂ ਨਹੀਂ ਵੀਰੇ?
ਨਾ ਜੀ ਨਾ, ਆਇਓ ਤੁਹਾਨੂੰ ਚੁਆਈ ਕਰਕੇ ਵਿਖਾਉਣੇ ਆਪਾਂ।
ਲੈ ਵੀ ਕੋਈ ਨਹੀਂ, ਮਾਰਦੇ ਧਾਰਾਂ ਦੋ ਦੋ। ਠੀਕ ਆ,
ਆਪਾਂ ਤੁਹਾਨੂੰ ਪਤਾ ਜਿਹੜੀ ਪਸ਼ੂ ਵੇਚਣਾ ਧਾਰਾ ਮਾਰ ਕੇ ਵਿਖਾਈ ਦੀਆਂ।
ਬਸ ਬਸ। ਲਓ ਵੀ ਅੱਜ ਜਾਣੀ ਵੀ ਬੜੇ ਜਾਇਜ਼ ਰੇਟ ਦੇ ਵਿੱਚ ਆ। ਖਾਲੀ ਦਾ ਵੀ ਰੇਟ ਤੁਹਾਨੂੰ ਦੱਸਾਂਗੇ, ਬਾਕੀ ਜੇਕਰ ਗੱਭਣ ਨਿਕਲੀ ਤੇ ਉਹਦਾ ਵੀ ਹੁਣ ਮੌਕੇ ਤੇ ਗੱਲਬਾਤ ਹੋ ਜੂਗੀ। 2.5 ਮਹੀਨਿਆਂ ਦੀ ਇਹ ਬਣੀ ਆ, ਨਿਕਲ ਆਉਂਦੀ ਆ ਉਹ ਲੱਕ ਕਿਸੇ ਵੀਰ ਦਾ।
ਇਹ ਸੀਲੀਆਂ, ਆਇਓ ਇੱਧਰ ਵੀਰੇ।
ਹਾਂ ਲੈ ਲੈ ਠੀਕ ਹੈ।
ਲਓ ਵੀ ਠੀਕ ਆ ਜੀ। ਸੋ ਚੋਈ ਚਵਾਈ ਕਰਕੇ ਚਲੋ ਕੁਝ ਕੁਝ ਧਾਰਾਂ ਹੀ ਅਜੇ। ਬਾਕੀ ਕੋਈ ਵੀ ਭਰਾ ਚਲੋ ਇੱਕ ਟਾਈਮ ਦੋ ਟਾਈਮ ਆਪਦੀ ਰਕਾ ਕੇ ਟਕਾ ਕੇ ਤਸੱਲੀ ਕਰ ਸਕਦਾ।
ਕਿਉਂਕਿ ਵੀਰੇ ਤਸੱਲੀ ਕਰਕੇ ਲੈ ਜਾਵੇ, ਇਹਦੇ 'ਚ ਕੋਈ ਗੱਲ ਨਹੀਂ, ਆਪਦੀ ਆਵੇ ਦੋ ਟਾਈਮ ਤਸੱਲੀ ਕਰੇ, ਐਵੇਂ ਨਾ ਵੈਸੇ 8 10 ਫੋਨਾਂ 'ਚ ਤਾਂ ਕਹੀ ਜਾਵੇ, ਉਹ ਗੱਲ ਨਹੀਂ ਹੁੰਦੀ, ਆਪਦੀ ਇੱਥੇ ਆਣ ਕੇ ਤਸੱਲੀ ਕਰੇ ਅਗਲਾ, ਫਿਰ ਉਹਦਾ ਸ਼ੱਕ ਨਿਕਲ ਜੂ ਵਾਕਈ ਹੈਗਾ ਕਿ ਨਹੀਂ ਹੈਗਾ।
ਹਾਂ, ਚਲੋ ਇਹ ਕਰਮ ਵਾਲਾ ਬਿਲਕੁਲ। ਹਾਂ ਹਾਂ, ਇਹ ਅੱਜ ਕਿੰਨੇ ਦੀ ਦੇ ਰਿਆਂ ਜੋਬਨ? ਜੇ ਖਾਲੀ ਨਿਕਲਦੀ ਫਿਰ ਕੀ ਆ, ਜੇਕਰ ਗੱਭਣ ਨਿਕਲਦੀ ਫਿਰ ਕੀ ਆ?
ਜੇ ਗੱਭਣ ਨਿਕਲਦੀ ਵੀਰੇ ਫਿਰ ਦੇਵਾਂਗੇ 25,000 ਰੁਪਏ ਦੀ।
ਹਾਂਜੀ।
ਠੀਕ ਹੈ ਜੀ।
ਹਾਂ,
ਤੇ ਹੁਣ ਦੇ ਦਾਂਗੇ 17,000 ਰੁਪਏ ਦੀ।
17 ਦੀ ਡਾ ਦਈਏ, ਇੱਕ ਡਾ ਦਈਏ ਕਿ ਦੋ ਡਾਇਆ ਸਰਦਾ ਈ?
ਜਿਹਦਾ
15 ਦੇ ਦਿੱਤਿਆਂ ਸਰਦਾ ਕਿ 16 ਦੇ ਦਿੱਤਿਆਂ ਈ?
ਜਿਹਦਾ ਛੋਟ ਛਾਟ ਨਾ ਬੇਲੀ ਆਪਣੇ ਜ਼ਿਆਦਾ ਨਾ ਕਹਿਣਗੇ ਫਿਰ ਤਾਂ ਕੋਈ ਗੱਲ ਨਹੀਂ, ਦੋ ਕਰਾ ਦਿਓ ਭਲਾ।
ਆ ਫਿਰ 15 ਦੀ ਜਾਂਦੀ ਹੈ।
ਠੀਕ ਹੈ ਜੀ।
ਲਓ ਜੀ, ਛੋਟਾਂ ਛਾਟਾਂ ਹੋ ਗਈਆਂ ਸਮਝ ਲਾ।
ਹਾਂਜੀ ਹਾਂਜੀ।
ਲਓ ਵੀ ਫਿਰ 15,000 ਦੀ ਜੋਬਨਾਂ ਤਾਂ ਦੇ ਦਿਆਂਗੇ। 7 7.5 ਲੀਟਰ ਦੁੱਧ ਆ, 15,000 ਦੀ ਵਹਿੜ ਆ, ਨਿਕਲ ਆਉਂਦੀ ਆ। ਡਾਕਟਰ ਸਾਹਿਬ ਨੂੰ ਤੁਸੀਂ ਇੱਥੇ ਮੰਗਾ ਕੇ ਚੈੱਕ ਕਰਾ ਲਿਆ ਜੇ। 25,000 ਦੀ ਆ ਫਿਰ ਜੇਕਰ ਨਿਕਲ ਆਉਂਦੀ ਆ ਢਾਈਆਂ ਮਹੀਨਿਆਂ ਦੀ। ਇਹ ਦੋ ਗੱਲਾਂ ਨੇ, ਠੀਕ ਆ ਜੀ। ਬਾਕੀ ਮੇਰਾ ਭਰਾ ਕਾਲ ਕਰਕੇ ਗੱਲਬਾਤ ਕਰ ਲਿਆ ਜੇ। ਦੋ ਹੀ ਵਹਿੜਾਂ ਨੇ, ਰੇਟ ਵੀ ਬਿਲਕੁਲ ਜਾਇਜ਼ ਆ ਤੇ ਜੈਨੂਅਨ ਆ। ਇੱਕ ਜੋਬਨ ਨੰਬਰ ਆਪਣੇ ਕਰ ਦਈਏ ਸਾਂਝੇ ਵੀਰੇ।
75288 31805 ਵੀਰੇ ਆਪਣਾ ਨੰਬਰ।
ਠੀਕ ਹੈ ਜੀ, ਠੀਕ ਆ।
ਹਾਂਜੀ, ਕੰਟੈਕਟ ਨੰਬਰ ਆਪਣਾ। ਹਾਂਜੀ,
ਸੋ ਦੋਸਤੋ ਇਹ ਨੰਬਰਾਂ ਤੇ ਕਾਲ ਕਰੋ, ਠੀਕ ਆ ਜੀ। ਦੋ ਹੀ ਅੱਜ ਐਨੀਮਲ ਜਿਹੜੇ ਤੁਹਾਨੂੰ ਦਿਖਾਉਣੇ ਸੀ, ਸਾਫ ਸੁਥਰੇ ਜਾਨਵਰ ਆ, ਬਾਕੀ ਰੇਟ ਜਾਇਜ਼ ਤੇ ਜੈਨੂਅਨ ਰੇਟ ਤੇ ਮਾਲ ਆਉਂਦਾ ਰਹਿੰਦਾ। ਚਲੋ ਛੋਟੇ ਰੇਟਾਂ ਵਾਲੇ ਪਸ਼ੂ ਵੀ ਆਉਂਦੇ ਰਹਿੰਦੇ ਆ, ਸੰਪਰਕ ਕਰਕੇ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।